ਕਰਨ ਗਿਆ ਸ਼ੂਆ ਬਾਈ ਆਪਦੀ। ਹੈਂ, ਚੱਲ ਚੰਗਾ ਕਰਤੇ ਇਹਨਾਂ ਨੂੰ ਉੱਡ ਜਾ, ਆ ਜੀ ਤੜਕੇ ਪੌਣੇ ਪੰਜ ਆ ਜੀ। ਸ਼ਾਬਾਸ਼, ਚਲੀਏ। ਆਜੋ ਆਜੋ, ਸ਼ਾਬਾਸ਼। ਅੱਜ ਲੇਟ ਹੋ ਗਏ, ਪੌਣੇ ਸੱਤ ਵਜੇ ਦਾ ਸਮਾਂ ਹੋ ਗਿਆ। ਹੈਲੋ ਗੁੜੀਆ, ਸਤਿ ਸ੍ਰੀ ਅਕਾਲ ਨਹੀਂ ਬੁਲਾਈ ਮੈਨੂੰ ਕਿ ਭੁੱਲ ਗਈ ਹੈਂ? ਬੁਲਾਓ ਹੁਣ, ਬੁਲਾਓ। ਕਿਵੇਂ ਕਹਿੰਦੀ ਹੁੰਦੀ ਆ ਇਹ ਬਾਈ? ਪਹਿਲਾਂ ਮੈਂ ਜਦੋਂ gym ਦੀ ਡਿਊਟੀ ਤੇ ਆਉਂਦਾ ਹੁੰਦਾ ਸੀ, ਇਹਨੇ ਰੋਜ਼ ਮੈਨੂੰ ਜਿੰਨੇ ਵਾਰੀ ਟੱਕਰਨਾ ਓਨੇ ਵਾਰੀ ਸਤਿ ਸ੍ਰੀ ਅਕਾਲ ਬਾਈ। ਜਦੋਂ ਦੁਬਾਰੇ ਆ ਜਾਂਦੀ ਪੰਜ ਦਸ ਮਿੰਟਾਂ ਬਾਅਦ ਫੇਰ ਸਤਿ ਸ੍ਰੀ ਅਕਾਲ ਬਾਈ। ਬੁਲਾ ਦੇ। ਹਾਂ ਭਲਵਾਨ, ਕਿਵੇਂ ਆ? ਠੀਕ ਆ ਬਾਈ ਓਏ।
ਓਕੇ ਕੋਚ ਸਾਹਿਬ, ਮਿਲਦੇ ਆ।
ਹਾਂ ਬਾਈ ਓਏ, ਕਿਵੇਂ ਆ?
ਠੀਕ ਹੈ ਬਾਈ, ਕਦੋਂ ਆਏ ਸੀ?
ਯਾਦ ਆਇਆ ਕੋਈ ਬੰਦਾ? ਹਾਂ ਬਾਈ ਓਏ, ਕਿਵੇਂ ਆ? ਬੰਦਾ ਯਾਦ ਆ ਗਿਆ ਇੰਸਟਾਗ੍ਰਾਮ ਵਾਲਾ। ਚੰਗਾ, ਮਿਲਦੇ ਆ ਬ੍ਰੇਕ ਤੋਂ ਬਾਅਦ। ਆ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆਪਣੇ ਅੱਜ ਦੇ ਨਵੇਂ ਬਲੌਗ 'ਚ। ਹਾਂ ਚੰਗਾ, ਆ gym ਟਾਊਨ surtia ਪਿੰਡ surtia ਤੋਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਜੀ ਆਇਆਂ ਨੂੰ ਆਖਦੇ ਅੱਜ ਦੇ ਨਵੇਂ ਬਲੌਗ 'ਚ। ਅੱਜ ਅੱਠ ਅੱਸੂ, ਸਤੰਬਰ ਕਿੰਨਾ ਹੋ ਗਿਆ ਭੁੱਲ ਗਿਆ, ਕੱਲ੍ਹ ਹੀ ਦਾ ਯਾਦ ਸੀਗਾ। ਤੇਈ ਤੇਈ ਸਤੰਬਰ ਬਰਾ ਵੀਹ ਸੌ ਚੌਵੀ, ਦਿਨ ਸੋਮਵਾਰ ਦਾ ਸਮਾਂ ਸੱਤ ਵੱਜ ਕੇ ਪੰਜਾਹ ਮਿੰਟਾਂ ਦਾ ਹੋ ਚੁੱਕਿਆ ਗਾ। ਤੇ ਨੌਜਵਾਨ ਅੱਜ ਕਹਿੰਦੇ ਗਰਾਊਂਡ 'ਚ ਗਏ ਸੀਗੇ ਤੇ ਖਫਾ ਖੂਨ ਹੋ ਕੇ ਆਏ ਵਾਹਵਾ, ਬੂਟ ਵੀ ਰੇਤੇ ਨਾਲ ਚੰਗੇ ਖਾਸੇ ਲਿਬੜੇ ਹੋਏ ਆ। ਤੇ ਇਧਰੋਂ ਚੜ੍ਹਦੇ ਸੂਰਜ ਦਾ ਖੂਬਸੂਰਤ ਨਜ਼ਾਰਾ ਟੈਂਕੀ ਕੋਲ ਦੀ ਦਿਖਾ ਦਈਏ। ਮੌਸਮ ਮਾਹੌਲ ਲੱਗਦਾ ਬਹੁਤ ਪਿਆਰਾ। ਤੇ ਇੱਧਰ ਸਾਡੇ ਦੋਨੇ ਨੌਜਵਾਨ, ਤੇ ਪਹਿਲਾਂ ਇੱਧਰ ਨਵੇਂ ਟਾਇਰਾਂ ਦੀਆਂ ਨਵੀਆਂ ਗੁੱਡੀਆਂ ਤੇ ਨਵੀਆਂ ਗੱਲਾਂ ਬਾਤਾਂ ਦਿਖਾ ਦਈਏ। ਕਿਉਂ, ਕਿੰਨੇ ਦਿਨ ਕੱਟ ਜਾਣਗੇ ਗੱਗੂ ਇਹ?
ਪਤਾ ਨਹੀਂ, ਗਾਰੰਟੀ ਦਿੱਤੀ ਹੈ, ਬਾਕੀ ਦੇਖੀ ਹੋਊਗੀ।
ਗਾਰੰਟੀਆਂ ਕਾਹਦੀਆਂ ਗੱਗੂ ਅੱਜ ਕੱਲ?
ਹੂੰ।
ਤੇ ਬੁਲਾ ਫਿਰ ਇੱਧਰ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਕੋਈ ਆਮਦ? ਠੀਕ ਆ ਬਾਈ ਜੀ।
ਉਹ ਸ਼ਾਮ ਦੀ ਆਉਂਦਾ ਸੀ।
ਹੈਂ, ਕੋਈ ਨਹੀਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਥੋੜਾ ਥੋੜਾ ਤਾਂ ਅੱਜ ਸੰਗਣੋਂ ਹਟਾ ਲਿਆ ਨੌਜਵਾਨਾਂ ਤੇ ਦਿਨੋਂ ਦਿਨ ਹੌਲੀ ਹੌਲੀ channel ਖੋਲ ਦਿਆਂਗੇ ਨਵਾਂ ਤੇਰਾ ਕਿ ਸਰਜੂ ਆ।
ਸਰ ਜੀ।
ਖੈਰ ਧੰਨਵਾਦ ਬਈ ਸਾਰਿਆਂ ਦਾ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾ ਜਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪ੍ਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹੇ ਨੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਉਹ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ channel ਨੂੰ subscribe ਕਰ ਲਿਓ ਤੇ ਫੇਸਬੁੱਕ ਤੇ ਦੇਖ ਰਹੇ ਆ ਤਾਂ ਹਾਂ ਬੋਲਦੇ ਆ ਸਿਰ ਚੜ ਕੇ ਨੌਜਵਾਨ ਤੇ ਖੈਰ ਫਰਕ ਆ ਜੁੱਸੇ ਫਿੱਟ ਆ gym ਨਾਲ।
ਫੋਲੋ ਜ਼ਰੂਰ ਕਰ ਲਿਓ।
ਠੀਕ ਹੈ ਜੀ। ਤੇ ਆ ਦੇਖਦੇ ਆ ਦਿਨ ਦਾ ਮਾਹੌਲ ਚੱਲ ਕਿਹੋ ਜਿਹੀ ਰਹਿੰਦੀ ਆ ਆ ਗੱਲਬਾਤ ਸਾਰੀ। ਹਾਂ, ਟੋਬੇ ਦੀ ਕੰਧ ਤੇ ਪੱਥੀਆਂ ਹੋਈਆਂ ਪਾਥੀਆਂ ਤੜਕੇ ਤੁਹਾਡੇ ਮੱਥੇ ਲਾਤੇ ਆ। ਪਿੰਡਾਂ ਵਾਲਾ ਮਾਹੌਲ, ਗੁਬਾਰੇ ਰੂੜੀਆਂ ਪਿੰਡਾਂ ਦਾ ਸ਼ਿੰਗਾਰ।
ਹੂੰ।
ਲਾਗੇ ਤੜਕੇ ਸ਼ੇਰੋ ਸ਼ੇਰੀ ਤੇ ਨੌਜਵਾਨ ਖੈਰ ਚੰਗੇ ਸਟੇਟਸ ਸਟੂਟਸ ਬਣਾ ਲਿਆਉਂਦੇ ਆ, ਉੱਥੇ ਸਟੋਰੀਆਂ ਸਟੋਰੀਆਂ ਪਾ ਲੈਂਦੇ ਆ ਕਿ ਦੱਸਦੇ ਆ। ਖੈਰ ਦੱਸਣਾ ਬਣਦਾ ਵੀ ਆ, ਨੌਜਵਾਨ ਤੜਕੇ ਉੱਠ ਕੇ ਜਾਂਦੇ ਆ, ਲੋਹੇ ਨਾਲ ਘੁਲਦੇ ਆ ਤੇ ਗੱਲਬਾਤ ਚੌੜਾ ਹੋ ਕੇ ਤੁਰਨ ਵਾਲੀ ਹੈਗੀ। ਫਰਕ ਪੈ ਗਿਆ ਉਹ ਨਾਲ ਦੀ ਨਾਲ ਹੀ। ਵਾਹਿਗੁਰੂ ਵਾਹਿਗੁਰੂ ਜੀ। ਖੈਰ ਇਹ ਸਟੋਰੀਆਂ, ਰੀਲਾਂ, ਸਟੇਟਸ ਜਿਹੜਾ ਬੰਦਾ ਇਹ ਆਪਦੀਆਂ ਇਹ ਬਣਾ ਕੇ ਲਾਉਂਦਾ ਹੁੰਦਾ ਨਾ, ਆਪਦੀ ਕੋਈ ਵੀ ਕਸ ਕਸਰਤ ਦੀਆਂ ਜਾਂ gym ਲਾਉਣ ਦੀਆਂ, ਕੋਈ ਖੇਡ ਦੀਆਂ, ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਹਾਂ ਅਸੀਂ ਵੀ ਕਿਸੇ ਨੂੰ ਦਿਖਾਉਣੇ ਆ। ਜੇ ਉਹ ਤਾਂ ਆਪਾਂ ਨਾਰਮਲ ਨੂੰ ਹਾਸੇ ਠੱਠੇ ਵਾਲੀ ਗੱਲ ਕਰੀ ਜਾਂਦੇ ਸੀਗੇ ਕਿ ਵੀ ਅਸੀਂ ਵੀ ਜਾਂਦੇ ਹਾਂ gym ਲਾਉਣ, ਇਹ ਗੱਲ ਨਹੀਂ ਹੁੰਦੀ। ਇਹਦੇ ਨਾਲ ਹੁੰਦਾ ਸੈਲਫ ਮੋਟੀਵੇਸ਼ਨ ਆਉਂਦਾ ਬੰਦੇ ਨੂੰ, ਆਪਦੇ ਆਪ ਨੂੰ ਐਂ ਵਧੀਆ ਜਿਹਾ ਲੱਗਦਾ ਕਿ ਹਾਂ ਚੰਗੀ ਗੱਲਬਾਤ ਆ, ਆ ਜਾ ਦੁੱਧ ਪਾ ਛਕਾਈਏ ਚੰਗਾ। ਤੇ ਤਾਂ ਕਰਕੇ ਆਪਦਾ ਆਪ ਹੀ ਬੰਦੇ ਨੂੰ ਉਤਸ਼ਾਹ ਜਿਹਾ ਮਿਲਦਾ ਕਿ ਦੇਖ ਕੇ ਦੁਬਾਰੇ ਬੰਦਾ ਜਦੋਂ ਵੇਖਦਾ ਆਪਦੀ ਵੀਡੀਓ ਤੇ ਗੱਲਬਾਤ ਚੰਗੀ ਲੱਗਦੀ ਹੈਗੀ ਉਦੋਂ, ਤੇ ਐਂ ਲੱਗਦਾ ਹਾਂ ਵੀ ਕੱਲ੍ਹ ਨੂੰ ਵੀ ਚੱਲਾਂਗੇ।
ਉਹ ਤਾਂ ਉਹਦਾ ਕੋਈ ਚੱਕਰ ਚੱਕਰ ਨਹੀਂ ਹੈ ਜੇ ਨਾ, ਜੋ ਮਨ ਖਿਆਲ ਦੀ ਇੱਕ ਦੋ ਪਿੰਡਾਂ ਦੇ ਵਿੱਚ ਹੁੰਦੇ ਨੇ ਲੋਕ ਮਾਸਦੇ ਆ ਵੀ ਇਹ ਐਂ ਕਰਦਾ, ਐਂ ਕਰਦਾ, ਐਂ ਕਰਦਾ ਹੈ, ਐਂ ਕਰਦਾ, ਐਂ ਕਰਦਾ ਹੈ।
ਹਾਂ ਉਹ ਯਾਰ ਤੂੰ ਕਿਹੜੀ ਕਿਹੜੇ ਪਾਸੇ ਵਗ ਗਿਆ? ਮੁੜਿਆ ਮੁੜਿਆ ਮੁੜਿਆ।
ਮੁੜਿਆ ਵਾ।
ਚੱਲ ਖੈਰ ਤੱਤਾ ਚੱਲਦਾ ਨੌਜਵਾਨ, ਥੋੜਾ ਜਿਹਾ ਫੜ ਫੜ ਕੇ ਰੱਖਣਾ ਪੈਂਦਾ ਗਾ। ਹਰਾ ਲਿਆਂਦਾ ਪਿਆ,
ਟੋਕਾ ਕਰਨਾ ਚੱਲਾ।
ਟੋਕਾ ਕਰਨਾ ਗੱਲਾ ਤੇ ਦਿਨ ਚ ਕਰਿਆ ਕਰਮ ਅਗਲਾ ਜਿੰਨਾ ਵੀ ਆਪਣਾ ਹੋਇਆ ਤੁਹਾਨੂੰ ਸਾਰਾ ਦਿਖਾਉਂਦੇ ਰਵਾਂਗੇ। ਤਾਜ ਆਇਆ ਨਹੀਂ ਉੱਠ ਕੇ ਵਗ ਗਿਆ ਨਹਾਉਣ ਵਗ ਗਿਆ। ਹੁਣ ਅੱਜ ਆਪਾਂ ਲੇਟ ਆਏ ਆ ਥੋੜਾ ਜਿਹਾ, ਅਸੀਂ ਗਰਾਊਂਡ 'ਚ ਰੇਸ ਲਾਉਣ ਵਗ ਗਏ ਸੀ ਤੜਕੇ, ਤਾਂ ਕਰਕੇ ਉਹੀ ਪੰਦਰਾਂ ਵੀਹ ਮਿੰਟਾਂ ਦਾ ਫਰਕ ਪੈ ਗਿਆ।
ਹੂੰ।
ਬਹਿ ਜਾ।
ਉਹ ਹਾਂ ਵੀ ਭਲਵਾਨ, ਹੈਲੋ, ਇੱਧਰ ਵੇਖੋ।
ਕਿ ਤਕੜਾ ਹੋਈ ਜਾਂਦਾ।
ਸਤਿ ਸ੍ਰੀ ਅਕਾਲ ਬੁਲਾ ਦੋ ਬਦਾਮ ਖਾ ਕੇ। ਉਰੇ ਆ, ਉਰੇ ਆ। ਅੱਜ ਛੁੱਟੀ ਅੱਜ ਸਕੂਲੋਂ? ਆ ਤਾਂ ਹੀ ਤਾਂ ਹੀ ਚਾਅ ਜੇ ਜੇ ਫਿਰਦਾਗਾ।
ਦੁੱਧ ਪੀ ਲਾ ਦੁੱਧ। ਉਰੇ ਆ ਓਏ, ਉਰੇ ਆ, ਦੁੱਧ ਪੀ ਲਾ ਹੋਰ।
ਹਾਂ ਭਾਈ, ਤੇਰੀ ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭਾਈ ਮਨਪ੍ਰੀਤ ਵੱਲੋਂ। ਹਾਂ, ਤੜਕੀ ਤੜਕੀ ਖੁਰਾਕਾਂ।
ਤਾਜ ਓਏ।
ਅੱਜ ਪਾਪੇ ਨੇ ਕਿਵੇਂ ਫੋਨ ਚੱਕ ਲਿਆ ਤੜਕੀ? ਤਾਜ, ਉਰੇ ਆ, ਉਰੇ ਆਓ, ਭੱਜ ਕੇ ਭੱਜ ਕੇ। ਉਹ ਮੰਮੀ, ਮੰਮੀ ਹੈ ਮੰਮੀ, ਉਹ ਡਰੀ ਜਾਂਦਾ ਉਹਨੂੰ, ਐ ਸਕੂਲ ਹੀ ਨਾ ਛੱਡ ਹੁਣ ਭੱਜ ਗਿਆ। ਹਾਂ, ਮੈਂ ਆ ਗਿਆ ਕੇਲੇ ਲੈ ਕੇ। ਚੰਗਾ, ਕੀ ਹਾਲ ਆ ਭਾਈ ਜੱਗਾ ਸਿੰਘ ਜੀ? ਵਧੀਆ ਵਧੀਆ ਵਧੀਆ। ਵਾ ਇੱਥੇ ਜਾ ਕੇ ਆਉਣਾ ਬੱਸ ਸਟੈਂਡ। ਹਾਂ ਠੀਕ ਹੈ, ਬਠਿੰਡਾ ਹੀ ਬਠਿੰਡਾ, ਸਿੱਧਾ ਬਠਿੰਡਾ ਸਰਦੂਲਗੜ੍ਹ ਤੋਂ। ਠੀਕ ਹੈ ਮਿੱਤਰਾ। ਲਾ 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 ਲਾ। ਕੇਲਿਆਂ ਵੱਲੋਂ ਮੈਨੂੰ ਲੱਗਦਾ ਛੁੱਟੀ ਕਰੀ ਬੈਠੇ ਹੋਗੇ।
ਵਾਧੂ ਕਿੰਨੇ ਮਰਜੀ।
ਵਾਧੂ, ਵੈਰੀ ਗੁੱਡ। ਉਹ ਕਿਵੇਂ ਆ ਮਿੱਤਰ?
ਕੇਲੇ ਨੀ, ਚੁੱਪੜ ਲੈ ਜੀ।
ਤਗੜਾ?
ਕੇਲੇ ਨੀ, ਮੈਂ ਕਿਹਾ ਚੁੱਪੜ ਲੈ ਜੀ।
ਚੁੱਬੜ ਲਈਏ, ਚੁੱਬੜਾਂ ਦਾ ਸ਼ੇਕ ਬਣ ਜੂ।
ਹਾਂ, ਪਾਤੇ ਬਣਾ ਲਾ, ਮਨ ਉਹ ਕਰਨਾ।
ਠੀਕ ਹੈ, ਵੈਰੀ ਗੁੱਡ। ਪਾ ਦਿਓ ਭਾਈ ਦੋ ਕਿੱਲੋ ਚੁੱਬੜ।
ਪਾ ਦਿੰਦੇ ਜੀ, ਪਾ
ਕਿਵੇਂ ਆ ਮਿੱਤਰਾ?
ਪਾਤੇ ਬਣਾ ਲਾ ਚੇਕ ਤਾਂ।
ਲੈ ਹਾਂ, ਬਹੁਤ ਅੰਦਰੋਂ ਹੀ ਸੋਚ ਲੈ ਕਿ ਨਹੀਂ
ਹਾਂ, ਸੋਚੀ ਲੈਣੀ ਹੈ।
ਵੀ ਕੇਲੇ ਸਮਝ ਕੇ ਪੀ ਲਾਂਗੇ ਉਹਨਾਂ ਨੂੰ।
ਬੋਲੋ ਜੀ, ਕਿੰਨੇ ਕਰ ਦਈਏ ਕੇਲੇ?
ਆ ਕਿਲੋ ਹੀ ਕਰਦੇ ਯਾਰ, ਖਰਾਬ ਜਿਹੇ ਹੋ ਜਾਂਦੇ ਫਿਰ।
आपके हाँ, पचास रुपए जी।
ਡਿਸਕਾਊਂਟ ਆ? ਕੀ ਰੇਟ ਅੱਜ? ਪੰਜਾਹ ਰੁਪਏ।
ਓਨਲੀ ਫਿਫਟੀ ਰੁਪਏ।
ਠੀਕ ਹੈ ਭਰਾਵਾ।
ਚੈੱਕ ਵੀ ਮਾਲ ਪੱਤਾ ਰੈਡੀ ਆ। ਇਹਦੇ 'ਚ ਪਾਵਾਂਗੇ ਆਪਾਂ ਤਿੰਨ ਕੇਲੇ ਤੇ ਲਗਭਗ ਪੰਜ ਸੌ ਐਮ ਐਲ ਦੁੱਧ ਆ। ਨੌਜਵਾਨ ਵਾਸਤੇ ਪਹਿਲਾਂ ਹੀ ਕੱਪ ਭਰ ਕੇ ਰੱਖਿਆ ਪਿਆ ਹੁੰਦਾ ਮਾਤਾ ਨੇ, ਵਿੱਚ ਅੱਠ ਨੌ ਬਦਾਮ। ਵਾਹਿਗੁਰੂ। ਕਿੱਧਰ ਚੱਲੇ ਨੌਜਵਾਨ? ਤਾਜ
ਦੱਸ ਭਾਈ ਕਿੱਥੇ ਜਾਣਾ?
ਇੱਧਰ ਗੱਲ ਸੁਣੋ ਪਹਿਲਾਂ, ਕਿੱਥੇ ਜਾਂਦੇ ਹੋ?
ਛੋਲੇ।
ਸੋਲਰ ਕੀ
ਚਲਾਉਣ ਦੇ
ਚਲਾਉਣ।
ਝੋਨੇ 'ਚ ਪਾਣੀ ਛੱਡਣੇ ਆ ਨਾ?
ਹੂੰ।
ਬੋਲ ਕੇ ਦੱਸ ਫਿਰ,
ਦੱਸ ਦੇ ਫਿਰ, ਨਹੀਂ ਲੈ ਕੇ ਜਾਂਦਾ ਮੈਂ ਤਾਂ।
ਦੱਸ ਦੇ ਇੱਧਰ ਮੂੰਹ ਕਰਕੇ
ਹੋਰ ਕੀ ਦੱਸਾਂ?
ਵੀ ਝੋਨੇ 'ਚ ਪਾਣੀ ਛੱਡਣ ਜਾਂਦੇ ਆ ਚਾਚਾ ਜੀ।
ਚਾਚਾ ਜੀ ਤੋਨੇ ਤੇ ਪਾਣੀ ਛੱਡਣੇ ਆ ਮੈਂ। ਹਾਂ।
ਠੀਕ ਠੀਕ ਆ, ਛੱਡਿਓ। ਸ਼ੇਕ ਤਾਂ ਨਹੀਂ ਪੀਣਾ?
ਪੀ ਲਾ ਹੁਣ ਦਾ ਥੋੜਾ ਕਿੱਥੇ ਹੀ ਆ।
ਚੰਗਾ ਸਾਈਜ਼ ਨੂੰ ਪਿਆਉਣਾ ਹੈ। ਇਹ ਪੀਲਾ ਪੀਲਾ ਸਵਾਦ ਆ।
ਹੋਰ ਪੀ ਲਾ।
ਬਸ ਮੁੱਛਾਂ ਲੱਗ ਗਈਆਂ ਏਡੇ ਏਡੀਆਂ। ਚੰਗਾ ਛੱਡਿਆ ਪਾਣੀ ਫਿਰ ਮੁੱਛਾਂ ਨੂੰ ਮਾੜਾ ਜਿਹਾ ਮਰੋੜ ਦੇ।
ਵੱਟ ਵੱਟ ਦੇ ਲਾ ਥੋੜਾ।
ਉਹ ਚਾਚੇ ਦੀਆਂ ਮੁੱਛਾਂ ਵੀ ਸੈੱਟ ਕਰ ਦੇ।
ਇੱਕ ਥਾਪੀ ਮਾਰ ਦੇ।
ਇਹ ਉਂਗਲ ਨਹੀਂ ਖੜੀ ਕਰੀ ਸਮਾਰ ਕੇ।
ਇੱਕ ਗਾਣਾ ਸੁਣਾ ਦੇ ਮੂਸੇ ਵਾਲੇ ਦਾ। ਗਾਣਾ ਸੁਣਾ ਦੇ ਮੂਸੇ ਵਾਲੇ ਦਾ। ਐ ਨਹੀਂ ਮਾਰ ਕੇ ਫਿਰ ਸਿੱਧਾ
ਵਧੀਆ ਗਾਣਾ ਸੁਣਾਓ ਵਧੀਆ, ਦਸ ਨੰਬਰ ਦੇਣਗੇ ਫਿਰ ਤੈਨੂੰ।
ਲੈ ਕੇ ਨਹੀਂ ਜਾਂਦਾ ਇਹਨੂੰ ਫਿਰ ਸੁਣਾਉਂਦਾ ਨਹੀਂ।
ਅਰਜਨ ਭੱਲੀ ਨੇ
ਡਾਕਟਰ ਡਾਕਟਰ ਵਾਲਾ ਸੁਣਾ ਗਾਣਾ ਡਾਕਟਰ।
ਦਾ ਟਰਨਾ ਨਾ ਦਾ।
ਚਾਈਨਾ ਦਾ।
ਚੰਗਾ। ਇਹ ਚੱਲੇ ਬਾਈ ਨੇਂ ਚ ਪਾਣੀ ਛੱਡਣਾ, ਤੇ ਨੇਂ ਚ ਆਪਣੇ ਵਾਲੇ ਅਮਨੀ ਕੇ ਸੋਲਰ ਲੱਗ ਗਈ ਸੀਗੀ ਤੇ ਉਹਦਾ ਹੀ ਪਾਣੀ ਹੁਣ ਫੀਟਰ ਨੇਂ ਚ ਜਦੋਂ ਚਲਾਇਆ ਨਹੀਂ ਉਹਦਾ ਛੱਡ ਲੈਂਦੇ ਹੁੰਦੇ ਆ ਕਦੇ ਕਦੇ ਹੀ। ਪਾਣੀ ਇੱਥੇ ਵਾਹਵਾ ਖੜਾ ਰਹਿੰਦਾ। ਤੇ ਇਹਨਾਂ ਨੂੰ ਹੁਣ ਲੇਟੀ ਦੀ ਉਡੀਕ ਆ ਤੇ ਕਿਹੜੇ ਵੇਲੇ ਸਾਨੂੰ ਬੱਠਲ ਲਿਆ ਕੇ ਲੇਟੀ ਦੇ ਧਰ ਦੇਣਾ। ਤੇ ਅਲਾਰਮ ਇਹਨਾਂ ਦੇ ਚੱਲੀ ਜਾਂਦੇ ਆ।
ਆ ਛੋਟਾ ਗਲਾਸ ਬਈ ਫੁੱਲਾਂ ਵਾਲਾ, ਇਹ ਆਪਣੀ ਭਤੀਜੀ ਸਹਿਜ ਨੂੰ ਪਿਆ ਦਿੰਦੇ ਹੁੰਦੇ ਆ। ਉਵੇਂ ਇੱਕ ਦੋ ਕੱਪ ਦੁੱਧ ਦਾ ਪਾਉਣਾ ਹੁੰਦਾ ਤੇ ਉੱਤੇ ਬਸ ਜਿਹੜੇ ਕੇਲੇ ਕੂਲੇ ਪਾਉਣੇ ਆ, ਉਹਨਾਂ ਨਾਲ ਇੰਨਾ ਕੁ ਵੱਧ ਜਾਂਦਾ ਗਾ। ਇਹਦੇ ਨਾਲ ਜਵਾਕੜੀ ਪੀ ਲੈਂਦੀ ਹੈ ਯਾਰ ਘੁੱਟ। ਆਹ ਇਹੋ ਜਿਹੀਆਂ ਚੀਜ਼ਾਂ ਖਾਣ ਪੀਣ ਦਾ ਨਜ਼ਾਰਾ ਵੀ ਉਦੋਂ ਆਉਂਦਾ ਗਾ ਜਦੋਂ ਆਪਾਂ ਕੋਈ ਮਾੜੀ ਮੋਟੀ ਮਿਹਨਤ ਲਾ ਕੇ ਆਏ ਹੁੰਦੇ ਆ, ਤੇ ਉਦੋਂ ਮਨ ਨੂੰ ਤਸੱਲੀ ਹੁੰਦੀ ਆ ਕਿ ਹਾਂ, ਆਪਾਂ ਨੂੰ ਇਸ ਚੀਜ਼ ਦੀ ਲੋੜ ਸੀ। ਕਈ ਵਾਰੀ ਵਿਹਲੇ ਹੀ ਖਾਈ ਜਾਈਏ, ਜਾਂ ਕਈ ਵੀਰ ਪੁੱਛਦੇ ਹੁੰਦੇ ਆ ਕਿ ਬਈ ਅਸੀਂ ਭਾਰ ਵਧਾਉਣਾ, ਕੀ ਕੁਛ ਖਾਇਆ ਕਰੀਏ ਕਰੀਏ ਤੇ ਐਵੇਂ ਉਹ ਫਿਰ ਚੱਕੀ ਜਾਂਦੇ ਆ ਸ਼ੇਕ ਦੇ ਫੱਟੇ ਜਾਂ ਕੋਈ ਵਾਧੂ ਚੀਜ਼ਾਂ ਹੋਈਆਂ ਖਾਈ ਜਾਂਦੇ ਆ, ਤੇ ਉਹਦੇ ਨਾਲ ਬਈ ਇਕੱਲੀ ਤੋਂਦ ਨਿਕਲਦੀ ਆ। ਤੇ ਮਿਹਨਤ ਜ਼ਰੂਰ ਲਾਉਣੀ ਚਾਹੀਦੀ ਆ ਬੰਦੇ ਨੂੰ, ਘੰਟਾ ਕੁ, ਅੱਧਾ ਘੰਟਾ, ਜਿੰਨਾ ਵੀ ਸਮਾਂ ਮਿਲਦਾ। ਪਹਿਲੇ ਦਿਨ ਭਾਵੇਂ ਤੁਹਾਨੂੰ ਦਸ ਮਿੰਟ ਸਮਾਂ ਲੱਗੇ। ਤੇ ਕਈ ਕਹਿੰਦੇ ਹੁੰਦੇ ਆ ਭਾਰ ਘਟਾਉਣਾ, ਭਾਰ ਘਟਾਉਣਾ ਕੋਈ ਬਾਹਲੀ ਵੱਡੀ ਗੱਲ ਨਹੀਂ ਬਈ, ਵਧਾਉਣਾ ਵੀ ਨਹੀਂ ਔਖਾ ਗਾ। ਤੇ ਕੋਈ ਤੁਹਾਨੂੰ ਆਪਣੇ ਸਪਲੇ ਦੀ ਐਸੇ ਵੈਸੇ ਪ੍ਰੋਟੀਨ ਦੀ ਜਾਂ ਆਪਣਾ ਕੀ ਹੁੰਦਾ ਫੈਟ ਬਰਨਰ, ਇਹੋ ਜਿਹੀ ਚੀਜ਼ ਦੀ ਕਾਸੇ ਦੀ ਲੋੜ ਨਹੀਂ ਹੁੰਦੀ ਵੀਰੇ। ਤੇ ਬਸ ਤੁਹਾਡਾ ਮਾਈਂਡ ਸੈੱਟ ਹੋਣਾ ਚਾਹੀਦਾ, ਸਾਰੀਆਂ ਗੱਲਾਂ ਸੈੱਟ ਹੋ ਜਾਂਦੀਆਂ ਨੇਗੀਆਂ। ਭਾਰ ਘਟਾਉਣਾ, ਸਵੇਰੇ ਉੱਠੋ ਖਾਲੀ ਪੇਟ, ਤੇ ਬਾਹਲਾ ਤੁਹਾਨੂੰ ਉਹ ਲੱਗਦਾ ਤਾਂ ਥੋੜ੍ਹਾ ਜਿਹਾ ਇੱਕ ਕੌਫੀ ਦਾ ਪਾਊਚ ਪੀ ਲਓ, ਦੋ ਰੁਪਈਆਂ ਦਾ ਆਉਂਦਾ ਗਰਮ ਪਾਣੀ 'ਚ। ਤੇ ਕੁਛ ਨਹੀਂ ਖਾਣਾ ਪੀਣਾ। ਜੇ ਤੜਕੇ ਉੱਠਦੇ ਹਾਂ ਖਾਲੀ ਪੇਟ ਆਪਾਂ ਲਾਉਂਦੇ ਹਾਂ, ਉਹਦਾ ਫਾਇਦਾ ਕਿਵੇਂ ਹੁੰਦਾ ਗਾ? ਕੋਈ ਐਕਸਰਸਾਈਜ਼ ਕਰਦੇ ਹਾਂ, ਕੰਮ ਕਰਦੇ ਹਾਂ, ਕਾਰਡੀਓ ਕਰਦੇ ਹਾਂ, ਤੇ ਉਦੋਂ ਆਪਣਾ ਸ਼ੂਗਰ ਲੈਵਲ ਬਿਲਕੁਲ ਲੋ ਹੁੰਦਾ ਬਾਡੀ 'ਚ। ਜਦੋਂ ਸ਼ੂਗਰ ਲੈਵਲ ਲੋ ਹੁੰਦਾ, ਉਦੋਂ ਕੋਈ ਐਕਟੀਵਿਟੀ ਕਰਦੇ ਹਾਂ ਤੇ ਉਦੋਂ ਫਿਰ ਆਪਣੀ ਫੈਟ ਜ਼ਿਆਦਾ ਬਰਨ ਹੁੰਦੀ ਹੈਗੀ। ਤੇ ਕਾਰਡੀਓ ਕਰ ਲਈ ਮੰਨ ਲਓ ਤੁਸੀਂ ਵੀਹ ਪੱਚੀ ਮਿੰਟ, ਤੇ ਉਸ ਤੋਂ ਬਾਅਦ ਖਾਣਾ ਤੁਸੀਂ ਲੇਟ ਖਾਣਾ ਗਾ, ਦੋ ਘੰਟੇ, ਡੂਢ ਘੰਟਾ, ਢਾਈ ਘੰਟੇ, ਤਿੰਨ ਘੰਟੇ, ਜਿੰਨਾ ਗੈਪ ਦੇ ਸਕੋਗੇ ਉਨੀ ਜ਼ਿਆਦਾ ਭਾਰ ਤੁਸੀਂ ਘਟਾ ਸਕੋਗੇ। ਕਿਉਂਕਿ ਆਪਾਂ ਰੋਜ਼ ਲੋੜ ਤੋਂ ਜ਼ਿਆਦਾ ਖਾਂਦੇ ਆਂਗੇ। ਜਦੋਂ ਲੋੜ ਤੋਂ ਜ਼ਿਆਦਾ ਖਾਂਦੇ ਆਂਗੇ ਤੇ ਉਦੋਂ ਆਪਣੀਆਂ ਕੈਲਰੀਆਂ ਜਿਹੜਾ ਐਕਸਟਰਾ ਆਉਂਦੀਆਂ, ਕਾਰਬਨ ਆਪਣਾ ਕਾਰਬਸ, ਫੈਟ, ਫਾਈਬਰ, ਪ੍ਰੋਟੀਨ, ਤੇ ਉਹ ਆਪਣੇ ਇੱਥੇ ਤੋਂਦ ਬਣੀ ਜਾਂਦੀ ਹੈ, ਜਮ੍ਹਾਂ ਹੋਈ ਜਾਂਦਾ। ਤੇ ਜਿਹੜਾ ਉਹ ਖਾਧਾ ਹੋਇਆ ਸਮਾਨ ਹੁੰਦਾ, ਜੇ ਆਪਾਂ ਖਾਣਾ ਲੇਟ ਖਾਧਾ ਕੋਈ ਕਸਰਤਾਂ ਕਰਕੇ, ਤੇ ਉਸ ਤੋਂ ਬਾਅਦ ਬਈ ਉਹ ਬੋਡੀ ਵਰਤਦੀ ਆ ਉਹਨੂੰ। ਤੇ ਇਹੋ ਜਿਹੀ ਸਿੰਪਲ ਜਿਹੀ ਗੱਲਬਾਤ ਹੁੰਦੀ ਹੈ। ਜਦੋਂ ਬੰਦੇ ਨੂੰ ਇੰਨੀਆਂ ਕਿ ਛੋਟੀਆਂ ਮੋਟੀਆਂ ਇਹ ਗੱਲਾਂ ਹੀ ਸਮਝ ਆ ਜਾਂਦੀਆਂ ਆ, ਤੇ ਉਸ ਤੋਂ ਬਾਅਦ ਫਿਰ ਨਾ ਤਾਂ ਵਧਾਉਣਾ ਔਖਾ, ਨਾ ਘਟਾਉਣਾ ਔਖਾ। ਤੇ ਵਧਾਉਣਾ ਤਾਂ ਆਪਦਾ ਬਈ ਆ ਕੇ ਪੰਦਰਾਂ ਮਿੰਟਾਂ ਬਾਅਦ gym ਤੋਂ ਬਾਅਦ ਆਪਦਾ ਡਾਈਟ ਲੈ ਲਓ, ਜਿਹੜੀ ਵੀ ਤੁਸੀਂ ਬਸ ਜਿਹੋ ਜਿਹੀ ਖਾਣਾ ਚਾਹੁੰਦੇ ਹੋਗੇ। ਤੇ ਲੋਟ ਆ ਮਾਹੌਲ। ਮੈਂ ਤਾਂ ਬਸ ਸ਼ੇਕ ਪੀ ਲੈਂਦਾ ਹੁੰਦਾ, ਉਹ ਛੋਲੇ ਛਾਲੇ ਜੇ ਉਹ ਭਿਉਂ ਕੇ ਰੱਖੇ ਹੋਏ ਆ, ਉਹ ਖਾ ਲਾਂਗੇ ਆਪਦਾ। ਦਲੀਆ ਦੁਲੀਆ ਹੋ ਜਾਂਦਾ ਦਿਨ 'ਚ ਇੱਕ ਅੱਧਾ ਵਾਰੀ। ਆਪਾਂ ਤਾਂ ਬਸ ਇੰਨੇ ਨਾਲ ਹੀ ਆਪਦਾ ਕੰਮ ਸੈੱਟ ਹੋ ਜਾਂਦਾ। ਬਾਹਲਾ ਕਰਦੇ ਤਾਂ ਅੰਡੇ ਖਾ ਲੈਂਦੇ ਉਹਨਾਂ। ਕਾਫੀ ਟਾਈਮ ਤੋਂ ਹੁਣ ਅੰਡੇ ਮੈਂ ਖਾਧੇ ਨਹੀਂ ਗੇ, ਤੇ gym ਤੋਂ ਬਾਅਦ ਅੰਡੇ ਖਾਂਦੇ ਆ ਤਾਂ ਸਹੀ ਆ। ਐਗ ਵਾਈਟ ਓਨਲੀ, ਚਿੱਟੇ ਆਂਡੇ 'ਚ ਹੀ ਸਿਰਫ ਪ੍ਰੋਟੀਨ ਹੁੰਦਾ ਤੇ ਬਾਕੀ 'ਚ ਫੈਟ ਹੁੰਦੀ ਆ। ਉਹ ਉਹ ਵੀ ਇੱਕ ਅੱਧਾ ਲਾਜ਼ਮੀ ਆ। ਯੈਲੋ ਪਾਰਟ ਹੁੰਦਾ ਜਿਹੜਾ, ਜੇ ਮੰਨ ਲਓ ਤੁਸੀਂ ਪੰਜ ਆਂਡੇ ਖਾਂਦੇ ਹੋ ਤੇ ਇੱਕ ਜਾਂ ਦੋ ਯੈਲੋ ਪਾਰਟ ਖਾ ਲਓ, ਬਾਕੀ ਸਿਰਫ ਚਿੱਟੇ ਆਂਡੇ। ਇਹ ਸੈੱਟ ਆ ਮਾਹੌਲ। ਤੇ ਬਾਕੀ ਗੱਲਾਂ ਬਾਤਾਂ ਇਹੋ ਜਿਹੀਆਂ ਕਦੇ ਕਦੇ ਵਿੱਚ ਦੀ ਮਾੜੀ ਮੋਟੀਆਂ ਕਰਦੇ ਰਿਹਾ ਕਰਾਂਗੇ। ਬਹੁਤੇ ਵੀਰ ਪੁੱਛਦੇ ਹੁੰਦੇ ਸੀਗੇ ਤੇ ਬਈ ਅਸੀਂ ਭਾਰ ਘਟਾਉਣਾ, ਕਾਰਡੀਓ ਐਕਸਰਸਾਈਜ਼ਾਂ ਤੁਸੀਂ ਕਿਤੇ ਵੀ ਬਸ ਦੇਖ ਸਕਦੇ ਹੋ YouTube ਤੋਂ, ਮੰਨ ਲਓ ਕਾਰਡੀਓ ਸਰਚ ਕਰ ਲਓ। ਤੁਸੀਂ ਮੁੰਡੇ ਹੋ ਤਾਂ ਮੁੰਡੇ ਵਾਲੀ ਐਕਸਰਸਾਈਜ਼ ਕਰ ਲਓ, ਕੋਈ ਨਹੀਂ ਕੁੜੀਆਂ ਵਾਸਤੇ ਥੋੜ੍ਹੀ ਬਹੁਤੀ ਬਾਹਲਾ ਫਰਕ ਨਹੀਂ ਹੁੰਦਾ, ਮਾੜਾ ਮੋਟਾ ਕੋਈ ਇੱਕ ਅੱਧੀ ਐਕਸਰਸਾਈਜ਼ ਡਿਫਰੈਂਟ ਹੁੰਦੀ, ਅੱਡ ਹੁੰਦੀ ਆ, ਤੇ ਬਾਕੀ ਕੰਮ ਸੇਮ ਹੀ ਹੁੰਦਾ ਲਗਭਗ ਬਸ। ਹਾਂ ਠੀਕ ਹੈ, ਇਹਨਾਂ ਦੇ ਅਲਾਰਮ ਵੱਜੀ ਜਾਂਦੇ ਤੇ ਆ ਦਬਾ ਦਬਾ ਪੀ ਕੇ ਇਹਨਾਂ ਨੂੰ ਲੇਟੀ ਧਰਦਾ ਹੁਣ। ਆਇਆ ਸਹਿਜ, ਇੱਥੇ ਕਾਹਤੋਂ ਖੜਾ ਪੁੱਤਰ? ਸਹਿਜ ਆ ਖੜੀ ਆ। ਹੈਲੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ।
ਆ ਖੁੱਲ ਗਿਆ ਇੱਕ ਵਾਰੀ।
ਪਹਿਲਾਂ ਗੁੱਡ ਮਾਰਨਿੰਗ ਸਤਿ ਸ਼੍ਰੀ ਅਕਾਲ ਕੌਣ ਬੁਲਾਊਗਾ?
ਨਾਨੀ ਸਤਿ ਸ਼੍ਰੀ ਅਕਾਲ। ਆ ਖੁੱਲ ਗਈ।
ਇਹ ਖੋਲਣਾ ਇਹ ਲੈ ਮੈਂ ਖੋਲਦਾ, ਪੀਓ ਤੁਸੀਂ। ਯੰਮੀ। ਕੱਲੇ ਬਦਾਮ ਪਾਏ ਹੋਏ ਆ, ਇਹਨਾਂ ਅੱਖੀਂ ਬੀਜ ਤਾਂ ਨਹੀਂ ਪਾਏ। ਉਹ ਤਾਂ ਮੁੱਕ ਗਿਆ ਪੈਕਟ ਆਪਣਾ, ਉਹ ਬੀਆਂ ਵਾਲਾ ਦਾ ਛੋਕਰਾ।
ਸ਼ੁਕਰਾ।
ਇਹਨੂੰ ਬਈ ਉਹ ਵਧੀਆ ਨਹੀਂ ਲੱਗਦਾ ਗਾ, ਉਹ ਲਿਆਉਂਦੇ ਲਿਆਂਦਾ ਸੀ ਪੈਕਟ ਜਾਂ ਮਿਕਸ ਜਾਂ ਚੀਆ ਸੀਡ ਐਰਾ ਵਗੈਰਾ ਬਹੁਤ ਕੁਛ ਸੀਗਾ ਉਹਦੇ 'ਚ, ਰਲਮਾ ਮਿਲਮਾ ਆ, ਦਾਖਾਂ ਦੁੱਖਾਂ, ਚੇਰੀਆਂ ਚੂਰੀਆਂ, ਕੀਵੀਆਂ। ਤੇ ਦੁਬਾਰੇ ਲਿਆਵਾਂਗੇ, ਖਾਇਆ ਕਰੀਂ ਫਿਰ। ਊਂ ਖਾ ਲਿਆ ਕਰੀ, ਊਂ ਖਾ ਲੈਂਦੀ ਸੀ ਪਰ ਸ਼ੇਕ 'ਚ ਨਹੀਂ ਪੀਂਦੀ ਸੀ, ਇਹ ਕਹਿੰਦੀ ਇਹ ਤਾਂ ਨਹੀਂ ਨਾ ਪਾਇਓ ਚ।
ਗੱਲ ਕਰ। ਆਏ ਦੇਖੀ, ਮੈਂ ਨਾ ਉਹ ਖਾ ਲਿਆ ਸੀਗਾ ਬੀਜ, ਫਿਰ ਨਾ ਮੈਨੂੰ ਐਨ ਕੜ- ਕੜਵੇ ਜਿਹੇ ਲੱਗੇ।
ਹਾਂ,
ਫਿਰ ਮੈਂ
ਕੜਵੇ ਨਹੀਂ ਪੁੱਤਰ, ਊਂ ਹੀ ਲੱਗਦੇ ਹੁੰਦੇ, ਊਂ ਹੀ ਹੁੰਦੇ ਉਹ ਐ ਪਿਸਤੇ ਜਿਹੇ, ਉਹ ਐਵੇਂ ਹੀ ਹੁੰਦੇ ਆ।
ਫਿਰ ਮੈਂ ਪਾਣੀ ਪੀ ਲਿਆ, ਫ- ਫਿਰ ਤਾਂ ਮੈਨੂੰ ਹੋਰ ਕੜਵੇ ਲੱਗਣ ਲੱਗ ਗਏ।
ਕੜਵੇ ਨਹੀਂ ਹੁੰਦੇ, ਕੌੜੇ ਹੁੰਦੇ ਆ। ਠੀਕ ਹੈ। ਕੱਲ ਹਮਨੇ ਹਿੰਦੀ ਮੇਂ ਬਲੌਗ ਬਣਾਇਆ ਥਾ, ਬਹੁਤ ਹੱਸੀ ਆਈ ਜਾਂਦੀ ਸੀ।
ਹਿੰਦੀ ਹਿੰਦੀ में तो क- कड़वी तो बोल बोला नहीं थी।
ਹਾਂ, ਹਿੰਦੀ ਮੇਂ ਕੜਵੇ ਹੁੰਦੇ ਆ, ਅੱਜ ਨਹੀਂ ਆਪਾਂ ਹਿੰਦੀ ਜੋ ਤਾਂ ਬਸ ਉਹੀ ਬਣਾਇਆ ਸੀਗਾ ਪੁੱਤਰ ਆਪਾਂ। ਪੀ ਲਓ ਚੰਗਾ, ਫਿਰ ਖੇਡਾਂਗੇ।
ਐ ਤਾਂ ਆਪਾਂ ਵੀ ਅਸੀਂ ਵੀ ਬਣਾਈ ਜਾਂਦੇ ਹਾਂ ਅੱਜ ਹਿੰਦੀ ਵਿੱਚ।
ਤੁਸੀਂ ਮੇਰੀ ਰੀਸ ਕਰਦੇ ਹੋ? ਚੰਗਾ, ਅੱਜ ਛੁੱਟੀ ਕਾਹਦੀ ਆ?
ਪਤਾ ਨਹੀਂ।
ਚੰਗਾ ਪੀ ਲਓ, ਅੱਜ ਉਧਰ ਖੇਡਦੇ ਆ। ਹਾਂ, ਲੇਟੀ ਨੂੰ ਉਡੀਕੀ ਜਾਂਦੇ ਆ। ਲੈ ਤੂੰ ਗਰਾਂ ਖਾ ਲਾ, ਲੇਟੀ ਤੈਨੂੰ ਲਿਆਉਣੇ ਆ, ਭੱਜੇ ਜਾਣ ਦੇ ਮਾੜੀ ਜਲੇ। ਆ ਛੋਟੀ ਮੱਝ ਨੂੰ ਧਰਦੇ ਐਵੇਂ। ਠੀਕ ਹੈ ਜੀ। ਤੇ ਇਹਨਾਂ ਨੇ ਜਮਾਂ ਐਨ ਖੌਰੂ ਪੱਟ ਰੱਖਿਆ ਲੇਟੀ ਵਾਸਤੇ, ਤੇ ਜਿੰਨਾ ਚਿਰ ਇਹਨਾਂ ਨੂੰ ਲੇਟੀ ਨਹੀਂ ਧਰਦੇ ਉਨਾ ਚਿਰ ਇਹਨਾਂ ਨੇ ਪਾਣੀ ਵੀ ਨਹੀਂ ਪੀਣਾ। ਤੇ ਹੁਣ ਇਹ ਬੱਠਲ ਚੱਟ ਕੇ ਐਨ ਪੂਰੇ ਜਮਾਂ ਉਦੋਂ ਬਾਅਦ ਪਾਣੀ ਪੀਣਗੀਆਂ। ਉਹਦੇ ਵਿਚਾਲੇ ਜੇ ਪਾਣੀ ਧਰਦੇ ਆ ਤਾਂ ਜਮਾਂ ਪਾਣੀ ਦੀ ਘੁੱਟ ਨਹੀਂ ਭਰਦੀਆਂ ਇਹ।
ਇਹ ਚੈੱਕ ਆ ਲਾਤੀਆਂ ਕੰਮ ਹੁਣ ਆਹ ਸਮਝ ਗਈਆਂ। ਤਾਂ ਲੇਟੀ ਖਾ ਲਈ ਇਹਨਾਂ ਨੂੰ, ਨਾਲ ਨਾਲ ਆ ਪਾਣੀ ਪਿਆ ਦਾਂਗੇ ਤੇ ਉਹਨੇ ਟੋਕੇ ਹੋਰੇ ਕੋਤਰ ਲੈਣੇ ਆਗੇ। ਹਾਂ ਹੈਂ ਹਾਂ ਦਾ ਵਧੀਆ ਬਣ ਗਿਆ। ਹਾਂ, ਸਾਡਾ ਕੰਮ ਖੁਸ਼ ਰਹਿਣਾ ਏ ਧਰਤੀ ਤੇ ਆਇਆਂ ਦਾ। ਵਾਹਿਗੁਰੂ। ਆਹ ਕਈ ਦਿਨ ਪਹਿਲਾਂ ਆਪਾਂ ਪੱਕਾ ਜੁਗਾੜ ਕਰਤਾ ਸੀਗਾ ਪੱਲੀ ਦਾ, ਸਾਰੇ ਪਾਸੋਂ ਸਿਉਂਤੀ ਸੀਗੀ ਤੇ ਉਹਨੇ ਤਾਂ ਫਾਇਦਾ ਇਹ ਹੋਇਆ ਤੇ ਇੱਕ ਤਾਂ ਇਹਦੀਆਂ ਲੱਤਾਂ ਹੀ ਤੇ ਜੰਮ ਜਾਂਦਾ ਸੀ ਯਾਰ, ਉਹ ਨਹੀਂ ਜੰਮਦਾ, ਤੇ ਇੱਕ ਆਹ ਖੁੰਝਾਂ 'ਚ ਵੜ ਜਾਂਦਾ ਸੀ ਆ ਕੇ। ਤੇ ਆਹ ਬਸ ਇੱਕ ਅੱਧੀ ਵਾਰੀ ਦਾ ਪਹਿਲਾਂ ਮੈਥੋਂ ਡਿੱਗ ਪਿਆ ਸੀਗਾ, ਉਦੋਂ ਦਾ ਹੀ ਹੈਗਾ, ਤੇ ਹੁਣ ਕਿਸੇ ਪਾਸੇ ਨਹੀਂ ਟੱਪਦਾ, ਤੇ ਆਹ ਖੁੰਝਾਂ 'ਚ ਵੀ ਇੱਥੇ ਬੰਦ ਕਰਤਾ ਪ੍ਰੋਗਰਾਮ, ਹਰਾ ਵਿੱਚ ਟੱਪਦਾ ਨਹੀਂਗਾ। ਤੇ ਨਾਲੇ ਇੱਧਰੋਂ ਕੱਢਣਾ ਸੌਖਾ, ਤੇ ਦਵਾ ਦਵਾ ਆਪਦਾ ਭਰ ਕੇ ਟੋਕਰੇ ਉਲਟਾ ਦਿੰਦੇ ਆ ਖੁਰਲੀਆਂ 'ਚ। ਵਾਹਿਗੁਰੂ। ਕੀ ਹੈ? ਹਾਂਜੀ, ਪਾਣੀ ਪੀਣਾ? ਬਸ ਦੋ ਮਿੰਟ ਰੁਕੋ, ਅਭੀ ਪਿਆਏ ਦੇਤੇ ਹੈਂ। ਵਾਹਿਗੁਰੂ ਵਾਹਿਗੁਰੂ ਜੀ। ਛੀ ਛੀ ਛੀ, ਰੁਕ ਜਾ, ਤੇਰੇ ਵਾਸਤੇ ਲਿਆਉਣਾ, ਤੂੰ ਵੱਡੀ ਕਾਹਲੀ ਹੋਈ ਪਈ ਆ ਪਹਿਲੀ। ਲੈ ਕੁੜੇ। ਓ ਯੋ ਬੱਲੇ। ਤੇ ਪਾਣੀ ਬਈ ਰੋਜ਼ ਮੈਂ ਮੱਝਾਂ ਨੂੰ ਬਾਲਟੀਆਂ ਨਾਲ ਹੀ ਪਿਆਉਣਾ, ਤੇ ਨਾਲ ਤਾਂ ਆਪਦਾ ਤੋਰਾ ਫੇਰਾ ਹੀ ਹੋ ਜਾਂਦਾ, ਨਾਲੇ ਛੇਤੀ ਪਿਆਇਆ ਜਾਂਦਾ। ਨਹੀਂ ਨਖਰੇ ਜਿਹੇ ਕਰੀ ਜਾਂਦੀਆਂ ਉੱਥੇ, ਜੇ ਟੂਟੀ ਕੋਲੇ ਲਾ ਲਈਏ ਇਹਨਾਂ ਨੂੰ ਕੋਈ ਬੱਠਲ ਬਾਲਟੀ ਰੱਖ ਕੇ, ਤੇ ਇੱਥੇ ਬਾਲਟੀ ਧਰੋ ਤੇ ਨਾਲ ਦੀ ਨਾਲ ਸੁਰੜ ਸੁਰੜ ਲੰਘਾ ਜਾਂਦੀਆਂ ਨੇ। ਪੀ ਲਾ, ਖੜੀ ਕਾਤੋਂ ਕੁੜੇ? ਯੋ ਯੋ ਮੰਮੀ, ਆ ਛੋਟੀ ਮੱਝ ਨੂੰ ਪਾਣੀ ਪਿਆਇਆ ਤਾਂ ਨਹੀਂ ਪਹਿਲਾਂ? ਥੋੜਾ ਜਿਹਾ ਪੀ ਕੇ ਖੜ ਗਈ ਇਹ। ਆ ਜਾ, ਆ ਜਾ, ਆ ਜਾ, ਆ ਜਾ। ਹਾਂ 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 ਹਾਂ।
ਬੱਲਾ ਬੱਲਾ ਬੱਲਾ, ਚੱਕ ਲਿਆ ਮੂਹਰਲੀਆਂ ਮੱਝਾਂ ਨੇ ਵੀ ਸਿੰਗ। ਨਾ ਭਾਈ, ਚਲੋ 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 ਚਲੋ, ਕੁਛ ਨਹੀਂ ਕਹਿੰਦੀਆਂ। ਹਾਂ ਹਟ ਆਇਆ ਆਏ ਨਹੀਂ ਪਤਾ ਹੁਣ ਜੁੱਧ ਲੱਗ ਜੇ। ਹੜਾ ਹਾਂ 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 ਹਟ। ਸਿੰਗ ਨਾ ਫਸਾ ਲਿਓ, ਬਾਕੀ ਤਾਂ ਕੋਈ ਖੈਰ ਆ। ਹਾਂ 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 ਹਟ। ਹਾਂ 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 ਕਰਨਗੀਆਂ ਸ਼ੂਆ ਬਾਈ ਆਪਦੀ। ਹਾਂ ਹਟ। ਹਾਂ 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 ਗਲਤ ਟਾਈਮ ਤੇ ਆ ਗਿਆ ਅੱਜ ਮੈਨੂੰ ਲੱਗਦਾ। ਟਿਕ ਜਾਓ, ਟਿਕ ਜਾਓ, ਟਿਕ ਜਾਓ। ਹਾਂ ਪਤਾ ਨਹੀਂ ਕੀ ਟੋਬਾ ਵੰਡਣਾ ਇਹਨਾਂ ਨੇ, ਕਿਵੇਂ ਲੱਗੀਆਂ ਗੇੜੇ ਕੱਢਣ। ਹਟ ਹਟ। ਪਤਾ ਨਹੀਂ ਕਿਹਦੀ ਆ, ਬੜੀ ਮਾੜੀ ਆ। ਹਟ ਬਹਿ ਜਾਓ, ਆਰਾਮ ਸੇ ਬੈਠੋ। ਕੱਲ ਵਾਲਾ ਬਲੌਗ ਆਪਾਂ ਬਈ ਹਿੰਦੀ 'ਚ ਬਣਾਇਆ ਸੀਗਾ ਤੇ ਇੱਕ ਦੋ ਬਾਈ ਕਹਿੰਦੇ ਬਾਈ ਪੰਜਾਬੀ ਪ੍ਰਮੋਟ ਕਰ, ਪੰਜਾਬੀ 'ਚ ਠੀਕ ਆ ਕੰਮ। ਨਾਲੇ ਉਹ ਦੱਸਿਆ ਸੀ ਬਾਈ ਕਿ ਇਹ ਉਹੀ ਬਣਾਉਣੇ ਅੱਜ ਮਜ਼ਾਕ ਮਜ਼ਾਕ 'ਚ, ਕਿ ਇੱਕ ਦੋ ਬਾਈ ਕਹਿੰਦੇ ਸੀ ਇੱਕ ਦਿਨ ਹਿੰਦੀ 'ਚ ਬਣਾ ਕੇ ਦੇਖੀ, ਤੇ ਪੰਜਾਬੀ ਆਪਾਂ ਹਮੇਸ਼ਾ ਪ੍ਰਮੋਟ ਕਰੀਏ ਤਾਂ ਪੰਜਾਬੀ ਕਰਦੇ ਰਵਾਂਗੇ। ਤਾਂਹੀਓ ਆਪਣਾ ਟਾਈਟਲ, ਥੰਬਨੇਲ ਸਾਰਾ ਕੁਝ ਪੰਜਾਬੀ 'ਚ ਹੀ ਹੁੰਦੀ ਆ ਗੱਲਬਾਤ। ਨਾ ਬਹਿ ਜਾਓ, ਬਹਿ ਜਾਓ, ਬਹਿ ਜਾਓ, ਇੱਥੇ ਬਹਿ ਜਾਓ, ਕੋਈ ਨਹੀਂ ਕੁਛ ਕਹਿੰਦਾ। ਹੌਲੀ ਸਾਰਿਆਂ ਨੂੰ ਮਿਲੂ ਉਹਨਾਂ ਉਹਨਾਂ ਹਰਾ ਜਿੰਨਾ ਕੁ ਪਾਇਆ ਪਿਆ ਹੈਗਾ। ਇਹਨਾਂ ਨੂੰ ਵਾਪਸ ਮੋੜਨ ਵੇਲੇ ਬੜੀ ਕਾਹਲੀ ਰਹਿੰਦੀ ਹੈ, ਜਾ ਕੇ ਖਾ ਲਈ ਕਰਾ ਦਵਾ ਦਾ ਪਹਿਲੀਆਂ 'ਚ। ਰਾਤ ਨੂੰ ਆਊਗੀ ਬਾਰਾਂ ਵਜੇ। ਹਾਂ ਭਾਈ ਸਾਹਿਬ ਨਾਥਾ ਸਿੰਘ ਜੀ ਦੰਦੀਵਾਲ।
ਹੋਰ ਠੀਕ ਹੈ ਜੀ।
ਵਧੀਆ, ਚੜ੍ਹਦੀ ਕਲਾ, ਆਪ ਸੁਣਾਓ?
ਠੀਕ ਹੈ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਚੱਲ ਚੜ੍ਹਦੀ ਕਲਾ ਹੀ ਚਾਹੀਦੀ ਆ ਭਾਈ। ਤੇ ਤੇਰੇ ਵਾਸਤੇ ਬਹੁਤ ਸੁਨੇਹੇ ਆਏ ਸੀਗੇ ਕਿ ਨਾਥੇ ਨੇ ਸੋਹਣਾ ਗਾਣਾ ਸੁਣਾਇਆ ਬਾਈ, ਵਧੀਆ ਰੰਗ ਬੰਨਿਆ, ਕਹਿੰਦੇ ਸੋਹਣੀ ਗੱਲਬਾਤ ਕਰੀ ਆ।
ਅੱਛਾ ਜੀ। ਵਧੀਆ ਵਧੀਆ ਪਰ ਹੈਂ ਵਧੀਆ ਸੈੱਟ ਹੈਗਾ।
ਹੈਂ, ਹਾਂ, ਸਤਿ ਸ੍ਰੀ ਅਕਾਲ ਬੁਲਾ ਦਿਓ ਗੱਜ ਕੇ ਫਿਰ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪ੍ਰਵਾਨ ਕਰਿਓ ਭਾਈ ਸਾਡੇ ਪਿੰਡ ਵਾਲੇ ਨਾਥੇ ਵੱਲੋਂ। ਠੀਕ ਹੈ, ਗੱਲਬਾਤ ਸੁਣਾਉਣੀ ਅੱਜ ਕੋਈ ਕਿ ਫੇਰ ਲਾਵਾਂ ਕਦੇ ਮਹਿਫਲ?
ਠੀਕ ਠੀਕ ਹੈ ਜੀ, ਕੋਈ ਫਿਰ ਫਿਰ ਫੇਰ ਕਦੇ ਹਾਂ, ਫੇਰ ਕਦੇ।
ਠੀਕ ਹੈ ਜੀ, ਹੋਰ ਜਮਾ ਰਾਜੀ ਖੁਸ਼ੀ ਹੈ ਕੰਮ?
ਠੀਕ ਹੈ ਜੀ, ਠੀਕ ਹੈ, ਵਧੀਆ।
ਠੀਕ ਹੈ। ਸਮਾਂ ਹੋਇਆ ਇਸ ਵਕਤ ਸਵਾ ਪੰਜ ਵਜੇ ਦਾ। ਖੇਤ ਪਾਣੀ ਵਾਲੇ ਨੱਕੇ ਛੱਡਣ ਆ ਗਏ ਸੀਗੇ। ਲਾਈਟ ਤਾਂ ਰਾਤ ਨੂੰ ਬਾਰਾਂ ਵਜੇ ਆਊ ਤੇ ਮੈਂ ਕਿਹਾ ਕਿੱਧਰ ਰਾਤ ਨੂੰ ਖਾਲਾਂ 'ਚ ਡਿੱਗਦੇ ਫਿਰਾਂਗੇ, ਤਾਂ ਵੀ ਆਪਦਾ ਵੇਲੇ ਸਿਰ ਹੀ ਪਾਣੀ ਦਾ ਮੂੰਹ ਮੋੜਿਆ ਆਉਨੇ ਹੈਗੇ। ਤੇ ਕੱਲ੍ਹ ਵਾਲੇ ਵਲੌਗ ਦੀ ਗੱਲ ਕਰਦੇ ਹਾਂ ਆਪਾਂ, ਹਿੰਦੀ 'ਚ ਗੱਲਬਾਤ ਕਰੀ ਸੀਗੀ ਹਾਸੇ ਠੱਠੇ ਵਾਸਤੇ ਗਏ। ਇੱਕ ਦੋ ਵੀਰਾਂ ਨੇ ਕਿਹਾ ਸੀਗਾ ਕਿ ਮੈਂ ਕਿਹਾ ਕੋਈ ਗੱਲ ਨਹੀਂ, ਜ਼ਰੂਰ ਆਪਾਂ ਪਕਾ ਕੇ ਦੇਖਦੇ ਹਾਂ ਗੱਲਬਾਤ ਇਹ ਕਿਹੋ ਜਿਹੀ ਹੁੰਦੀ ਆ, ਕਿ ਮਾੜਾ ਮੋਟਾ ਆਪ ਨੂੰ ਵੀ ਹਾਸੇ ਆਊ, ਦੇਖਣ ਵਾਲੇ ਨੂੰ ਵੀ। ਤੇ ਇੱਕ ਦੋ ਵੀਰ ਬੜਾ ਸੀਰੀਅਸ ਲਈ ਬੈਠੇ ਸੀਗੇ ਕਿ ਬਾਈ ਪੰਜਾਬੀ ਪ੍ਰਮੋਟ ਕਰੋ। ਬਾਈ ਹਮੇਸ਼ਾ ਪੰਜਾਬੀ ਹੀ ਪ੍ਰਮੋਟ ਕਰੀ ਆ, ਪੰਜਾਬੀ ਪ੍ਰਮੋਟ ਕਰਦੇ ਆ, ਪੰਜਾਬੀ ਪ੍ਰਮੋਟ ਕਰਦੇ ਰਹਾਂਗੇ। ਹਾਂ, ਸ਼ਾਇਦ ਹੋ ਸਕਦਾ ਇੱਕ ਉਹਨਾਂ ਨੇ ਇੱਕ ਅੱਧੇ ਜਾਣੇ ਨੇ ਬਾਈ ਬਲੌਗ ਪੂਰਾ ਨਾ ਦੇਖਿਆ ਹੋਵੇ, ਉਹਨਾਂ ਨੂੰ ਪਤਾ ਨਾ ਲੱਗਿਆ ਹੋਵੇ ਵੀ ਇਹ ਤਾਂ ਹਾਸੇ ਮਖੌਲ 'ਚ ਗੱਲਬਾਤ ਅੱਜ ਪਾਈ ਆ, ਵੀ ਅੱਜ ਦਾ ਦਿਨ ਹੀ ਕਰੀ ਹੈਗੀ। ਕਈਆਂ ਤਾਂ ਐਂ ਲੱਗਿਆ ਹੋਊਗਾ ਹਿੰਦੀ 'ਚ ਨੇ ਵੀ ਕੰਮ ਸ਼ੁਰੂ ਕਰਤਾ। ਇਹੋ ਜਿਹੀ ਗੱਲਬਾਤ ਨਹੀਂ ਭਰਾ, ਟਾਈਟਲ, ਥੰਬਨੇਲ, ਡਿਸਕ੍ਰਿਪਸ਼ਨ ਸਾਰਾ ਕੁਝ ਪੰਜਾਬੀ 'ਚ ਹੁੰਦਾਗਾ ਤੇ ਪੰਜਾਬੀ 'ਚ ਹੀ ਰਹੂਗਾ। ਹੈਂ, ਕੱਲ੍ਹ ਵਾਲੇ ਵਲੌਗ 'ਚ ਵੀ ਤੁਸੀਂ ਇਹ ਗੱਲ ਨੋਟ ਕਰੀ ਹੋਊ ਕਿਸੇ ਨੇ ਜਾਂ ਕੋਈ ਕਰੂਗਾ ਤਾਂ ਉਹਦੇ 'ਚ ਥੰਬਨੇਲ ਦੇ ਉੱਤੇ ਪਹਿਲਾਂ ਪੰਜਾਬੀ ਦੀ ਲਾਈਨ ਸੀ, ਹਿੰਦੀ ਦੀ ਲਾਈਨ ਉਦੋਂ ਥੱਲੇ ਸੀਗੀ। ਤੇ ਇਹ ਗੱਲਾਂ ਖੈਰ ਕਿਸੇ ਕਿਸੇ ਦੀ ਸਮਝ 'ਚ ਆ ਜਾਂਦੀਆਂ, ਕਿਸੇ ਦੇ ਨਹੀਂ ਆਉਂਦੀਆਂ। ਤੇ ਖੈਰ ਧੰਨਵਾਦ ਭਾਈ, ਤੇ ਠੀਕ ਆ, ਧੰਨਵਾਦ ਸਾਰਿਆਂ ਦੇ ਜਿਹੜੇ ਸਪੋਰਟ ਕਰਦੇ ਹੈਗੇ। ਤੇ ਫਿਲਹਾਲ ਅੱਜ ਦੇ ਵਲੌਗ ਦੀ ਵੀ ਆਪਾਂ ਇੱਥੇ ਸਮਾਪਤੀ ਕਰਦੇ ਹੈਗੇ ਤੇ ਦਿਨ 'ਚ ਆਪਣਾ ਸੌਣ ਵਾਲਾ ਪ੍ਰੋਗਰਾਮ ਜਾਂ ਪੂਰਾ ਕਰ ਲੈਂਦੇ ਹੈਗੇ। ਅੱਜ ਕੱਲ੍ਹ ਕੰਮ ਘੱਟ ਹੁੰਦਾ ਤੇ ਫਿਰ ਉਦੋਂ ਗੱਲਾਂ ਬਾਤਾਂ ਵੀ ਘੱਟ ਹੁੰਦੀਆਂ ਨੇ। ਦਿਨ 'ਚ ਸੌਂ ਲਿਆ, ਉੱਠ ਕੇ ਮੱਝਾਂ ਨੂੰ ਨੀਰਾ ਚਾਰਾ ਪਾ ਲਿਆ ਤੇ ਉਹੀ ਕੰਮ ਕਰ ਫਿਰ ਰਿਪੀਟ ਹੋਈ ਜਾਂਦਾ ਦੁਬਾਰੇ। ਤੇ ਹੁਣ ਬਸ ਖੇਤ ਆ ਕੇ ਗੇੜਾ ਕੱਢ ਲਿਆ, ਜਾ ਕੇ ਫਿਰ ਉਹੀ ਆਪਦਾ ਕੰਮ ਕਰਨ ਨੂੰ ਮਾੜਾ ਮੋਟਾ ਹੱਥ ਮਾਰਦੇ ਰਵਾਂਗੇ ਮੂੰਹ ਨੇਰੇ ਤੱਕ। ਤੇ ਖੈਰ ਧੰਨਵਾਦ ਇੱਕ ਵਾਰ ਤੋਂ ਫੇਰ ਉਹਨਾਂ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਸਪੋਰਟ ਕਰਦੇ ਹੈਗੇ ਤੇ ਸੁਝਾਅ ਦਿੰਦੇ ਆ। ਕੋਈ ਗੱਲ ਨਹੀਂ ਵੀਰੇ, ਸਿਰ ਮੱਥੇ ਤੁਹਾਡੀਆਂ ਗੱਲਾਂ। ਤੇ ਫਿਲਹਾਲ ਠੀਕ ਆ, ਬਸ ਇੱਥੇ ਹੀ ਸਮਾਪਤੀ ਆ। ਕੱਲ੍ਹ ਨੂੰ ਸਵੇਰੇ ਮਿਲਾਂਗੇ ਆਪਾਂ ਸੱਤ ਵਜੇ ਨਵੇਂ ਬਲੌਗ ਦੇ ਨਾਲ, ਤੇ ਜੁੜੇ ਰਹੋ channel ਦੇ ਨਾਲ, ਲਾਈਕ ਸ਼ੇਅਰ ਵਾਲੀ ਸਪੋਰਟ ਕਰਦੇ ਰਹੋ। ਤੇ ਧੰਨਵਾਦ ਸਾਰਿਆਂ ਦਾ ਜਿਹੜੇ ਤੁਸੀਂ ਪਰਿਵਾਰਾਂ ਸਮੇਤ ਸਮਾਂ ਕੱਢ ਕੇ ਸਾਨੂੰ ਵੇਖਦੇ ਹੋ। ਤੇ ਠੀਕ ਹੈ ਜੀ, ਅੱਜ ਇੱਥੇ ਹੀ ਸਮਾਪਤੀ ਆ। ਟਾਈਮ ਨਾਲ ਕੋਈ ਗੱਲਬਾਤ ਜੀ ਹੋਰ ਹੈ ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।